ਅਸੀਂ ਜਦੋਂ ਵੀ ਤਿਆਰ ਹੋਣਾ ਹੁੰਦਾ ਆ ਤੇ ਅਸੀਂ ਸ਼ੀਸ਼ੇ ਦੇ ਮੂਹਰੇ ਖੜ੍ਹੇ ਹੋ ਕੇ ਤਿਆਰ ਹੁੰਦੇ ਆ। ਕਿਉਂ? ਕਿਉਂਕਿ ਸਾਡੇ ਵਿੱਚ ਕੋਈ ਕਮੀ ਪੇਸ਼ੀ ਹੋਵੇ ਤਾਂ ਅਸੀਂ ਉਸ ਨੂੰ ਠੀਕ ਕਰ ਸਕੀਏ, ਕਿਉਂਕਿ ਸ਼ੀਸ਼ਾ ਸਾਡਾ ਪ੍ਰਤੀਬਿੰਬ ਸਾਨੂੰ ਦਿਖਾਉਂਦਾ ਆ। ਇਸੇ ਕਰਕੇ ਅਸੀਂ ਸ਼ੀਸ਼ੇ ਨੂੰ ਵੀ ਹਮੇਸ਼ਾ ਸਾਫ਼ ਰੱਖਦੇ ਹਾਂ, ਚਮਕਾ ਕੇ ਰੱਖਦੇ ਹਾਂ, ਕਿਉਂਕਿ ਅਸੀਂ ਆਪਣੇ ਆਪ ਨੂੰ ਉਸ ਦੇ ਵਿੱਚ ਦੇਖਣਾ ਹੁੰਦਾ ਆ। ਗੁਰੂ ਸਾਹਿਬ ਜੀ ਸਮਝਾਉਂਦੇ ਨੇ ਕਿ ਸਾਡਾ ਜਿਹੜਾ ਮਨ ਹੈ, ਇਹ ਵੀ ਸ਼ੀਸ਼ਾ ਆ। ਏ ਮਨ ਆਰਸੀ ਕੋ ਗੁਰਮੁਖ ਦੇਖੈ। ਆਰਸੀ ਕਹਿੰਦੇ ਆ ਸ਼ੀਸ਼ੇ ਨੂੰ, ਪਰ ਹਰ ਕੋਈ ਇਸ ਦੇ ਵਿੱਚ ਦੇਖ ਨਹੀਂ ਸਕਦਾ। ਕੋਈ ਗੁਰਮੁਖ ਵਿਰਲੇ ਜੀਵ ਹੀ ਨੇ ਜਿਹੜੇ ਇਸ ਦੇ ਵਿੱਚ ਆਪਣੇ ਆਪ ਨੂੰ ਦੇਖ ਸਕਦੇ ਆ। ਹੁਣ ਅਸੀਂ ਕਿਉਂ ਨਹੀਂ ਦੇਖ ਪਾਉਂਦੇ ਇਸ ਦੇ ਵਿੱਚ? ਇਹਦੇ ਲਈ ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੁ। ਹੁਣ ਇਸ ਮਨ ਦੇ ਉੱਪਰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ, ਇੱਕਦਮ ਕਾਲਾ ਸਿਆਹੀ ਵਾਂਗੂ ਹੋ ਚੁੱਕਾ ਆ। ਹੁਣ ਜਿਵੇਂ ਸ਼ੀਸ਼ਾ ਕਈ ਸਾਲਾਂ ਤੱਕ ਸਾਫ਼ ਨਾ ਕੀਤਾ ਜਾਏ, ਸਾਨੂੰ ਉਹਦੇ ਵਿੱਚ ਆਪਣਾ ਪ੍ਰਤੀਬਿੰਬ ਨਜ਼ਰ ਨਹੀਂ ਆਉਂਦਾ। ਇਸੇ ਤਰੀਕੇ ਨਾਲ ਅਸੀਂ ਕੌਣ ਹਾਂ, ਅਸੀਂ ਆਪਣੀ ਜੋਤ ਨੂੰ ਨਹੀਂ ਦੇਖ ਪਾ ਰਹੇ। ਕਿਉਂ? ਕਿਉਂਕਿ ਸਾਡਾ ਮਨ ਜਿਹੜਾ ਹੈ ਉਹ ਕਾਲਾ ਹੋ ਚੁੱਕਾ ਆ। ਜਦੋਂ ਤੱਕ ਅਸੀਂ ਇਸ ਨੂੰ ਨਾਮ ਦੇ ਰੰਗ ਦੇ ਨਾਲ ਨਹੀਂ ਧੋਵਾਂਗੇ, ਨਹੀਂ ਸਾਫ਼ ਕਰਾਂਗੇ, ਅਸੀਂ ਆਪਣੇ ਆਪ ਦੀ ਪਛਾਣ ਨਹੀਂ ਕਰ ਸਕਦੇ।